ਇਹ ਜਿਹੜਾ ਆਪਾਂ ਇਸਤਾਨ ਤੇ ਖੜੇ ਆ ਇਹ ਇਸਤਾਨ ਦਾ ਨਾਮ ਗੁਰਦੁਆਰਾ ਸ੍ਰੀ ਮਨਜੀ ਸਾਹਿਬ ਪਾਤਸ਼ਾਹੀ ਨੌਵੇਂ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬ ਜਾਦੇ ਇੱਥੇ ਸਤਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਪਹਿਲੀ ਯਾਤਰਾ ਪਟਨਾ ਸਾਹਿਬ ਨੂੰ ਗਏ ਨੇ ਤਾਂ ਇੱਥੇ ਚਰਨ ਪਾਏ ਇੱਥੇ ਇੱਕ ਨਿੰਮ ਦਾ درخت ਹੁੰਦਾ ਸੀ ਉਸ ਦੇ ਨਿੰਮ ਥੱਲੇ ਬੈਠੇ ਤਾ ਕਹਿੰਦੇ ਨੇ ਕਿ ਉਹ ਪਿੱਛੋਂ ਨਿੰਮ ਦੇ ਪੱਤੇ ਵੀ ਮਿੱਠੇ ਹੋ ਗਏ ਸੀ ਉਹ ਸਮੇਂ ਦੇ ਨਾਲ ਸੁੱਕ ਗਿਆ ਇਹ ਜਿਹੜੀ ਜ਼ਮੀਨ ਆ ਇਹ ਦਵਾਨ ਟੋਡਰਮਲ ਦੀ ਆ ਟੋਡਰਮਲ ਆ ਸਾਹਮਣੇ ਪਿੰਡ ਕਾਕੜਾ ਏ ਇੱਥੇ 2.5 ਕਿਲੋਮੀਟਰ ਆ ਉੱਥੇ ਦਾ ਰਹਿਣ ਵਾਲਾ ਸੀ ਸੋ ਇਹ ਦਵਾਨ ਟੋਡਰਮਲ ਉਹੀ ਦਵਾਨ ਟੋਡਰਮਲ ਸੀ ਜਿਹੜਾ ਜਿਨ੍ਹਾਂ ਨੇ ਸਹਬਜ਼ਾਦਾ ਦਾ ਮੋਰਾ ਖੜੀਆਂ ਕਰਕੇ ਸਸਕਾਰ ਕੀਤਾ ਇੱਥੇ ਜਦੋਂ ਦਵਾਨ ਟੋਡਰਮਲ ਨੂੰ ਪਤਾ ਲੱਗਿਆ ਤੇ ਉਹਨਾਂ ਦੇ ਨਾਲ ਇੱਕ ਭਾਈ ਜੋਤ ਸਿੰਘ ਵੀ ਜੋ ਕੇ ਆਲੋ ਰਖਦਾ ਸੀ ਉਹ ਪਹਿਲਾਂ ਤੇ ਦਵਾਨ ਟੋਟਲ ਮੱਲ ਨਾਲ ਰਹਿੰਦਾ ਹੁੰਦਾ ਸੀ ਜੋਤ ਸਿੰਘ ਨੇ ਜਾ ਕੇ ਟੋਟਲ ਮੱਲ ਨੂੰ ਦੱਸਿਆ ਕਿ ਇੱਥੇ ਤੁਹਾਡੇ ਜ਼ਮੀਨ ਦੇ ਵਿੱਚ ਕੋਈ ਮਹਾਪੁਰਸ਼ ਪਹੁੰਚੇ ਨੇ ਬਹੁਤ ਸਾਰੀਆਂ ਸੰਗਤਾਂ ਲਿਆ ਕਰਕੇ ਤਾਂ ਦਵਾਨ ਟੋਟਲ ਮੱਲ ਪ੍ਰਸਾਦਾ ਪਾਣੀ ਲਿਆ ਕਰਕੇ ਸਤਿਗੁਰੂ ਦੇ ਚਰਨ ਕਮਲਾਂ ਦੇ ਪਾਸਾ ਹਾਜ਼ਰ ਹੋਇਆ ਸਤਿਗੁਰੂ ਜੀ 18 ਕਤਕ 1722 ਬਿਕਰਮੈ ਨੂੰ ਇੱਥੇ ਆਏ ਸੀ ਤੇ ਉਹਨੇ ਗਤਕਨੋਂ ਅੱਗੇ ਭਵਾਨੇਗੜ ਚਲੇ ਗਏ ਸੀ ਸੋ ਸੇਵਾ ਕਰਦਾ ਦਿਨ ਰਾਤ ਬਹੁਤ ਟੋਡਰਮਲ ਨੇ ਸੇਵਾ ਕੀਤੀ ਅਗਲੇ ਦਿਨ ਜਦੋਂ ਸਤਿਗੁਰੂ ਭਵਾਨੇਗੜ ਨੂੰ ਜਾਣ ਲੱਗੇ ਤਾਂ ਬੇਨਤੀ ਕੀਤੀ ਸੱਚੇ ਪਾਤਸ਼ਾਹ ਜੀ ਉਹ ਆਪ ਇਸ ਜਗ੍ਹਾ ਤੇ ਹੋਰ ਰਹੋ ਜਾਂ ਫਿਰ ਮੈਨੂੰ ਆਪ ਜੀ ਦੇ ਜਥੇ ਦੇ ਨਾਲ ਹੀ ਰੱਖੋ ਕਿਰਪਾ ਕਰੋ ਮੈਨੂੰ ਮਿਤਾ ਕੇ ਮੇਰਾ ਜਨਮ ਸਫਲਾ ਹੋ ਜਾਵੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਚਨ ਕੀਤੇ ਕਿ ਟੋਡਰਮਲ ਤੇਰੇ ਕੋਲੇ ਬਹੁਤ ਖੁਸ਼ ਹੋਗਾ ਸਭ ਕੁਛ ਰਿੱਧ ਸਿੱਧ ਸਤੈਨ ਬਖਸ਼ੇ ਦਿੱਤੀਆਂ ਅਤੇ ਚਰਨ ਪਾਹੁਲ ਵੀ ਦਿੱਤੀ ਟੋਡਰ ਮਾਲੂ ਆਪਣਾ ਸਿੱਖ ਬਣਾਇਆ ਸਤਕੁਜੀ ਨੇ ਬਚਨ ਕੀਤਾ ਕਿ ਆਗਲੇ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਅੱਡੀ ਵੱਡੀ ਸਮਾਂ ਲੈਣ ਸੇਵਾ ਲੈਣੀ ਆ ਕਿ ਸਾਰਾ ਸੰਸਾਰ ਤੇਰੀ ਸੇਵਾ ਨੂੰ ਯਾਦ ਰੱਖਿਆ ਕਰੂਗਾ ਸੋ ਉਹੀ ਬਚਨਾਂ ਅਨੁਸਾਰ ਟੋਡਰ ਮਾਲ ਨੇ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਵਿਖੇ ਮਾਤਾ ਗੁਜਰ ਕੌਰ ਜੀ ਤੇ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਜੀ ਦਾ ਮੋਹਰਾ ਖੜੀਆਂ ਕਰਕੇ ਸੰਸਕਾਰ ਕੀਤਾ ਸੀ ਉਸ ਤੋਂ ਤੀਜੇ ਦਿਨ ਭਾਈ ਜੋਤ ਸਿੰਘ ਨੂੰ ਅਗੇਠੇ ਦੇ ਆਸਤ ਚੌਕ ਕਰਕੇ ਇਸ ਸੰਸਥਾਨ ਤੇ ਭੇਜਿਆ ਸੀ ਇੱਥੇ ਇੱਕ ਪਹਿਲਾ ਸਾਧੂ ਰਹਿੰਦਾ ਹੁੰਦਾ ਸੀ ਤੇ ਉਹ ਉਹਨਾਂ ਨੇ ਦੋਨਾਂ ਨੇ ਰਲ ਮਿਲ ਕਰਕੇ ਦੋ ਡੁੱਗਾ ਟੋਆ ਪੱਟ ਕਰਕੇ ਇਹ ਆਸਤ ਇੱਥੇ ਦਵਾ ਦਿੱਤੇ ਇਹ ਗੁਰੂਗੀਆਂ ਸਾਖੀਆਂ ਦੇ ਵਿੱਚ ਵੀ ਇਹ ਗੱਲ ਦਾ ਜ਼ਿਕਰ ਆਉਂਦਾ ਏ ਤੇ ਉੱਪਰ ਥੜਾ ਬਣਾ ਦਿੱਤਾ ਸੋ ਉਹ ਥੜਾ ਉੱਥੋਂ ਤੋਂ ਤੋਂ ਗੁਰਦੁਆਰਾ ਸਾਹਿਬ ਬਣ ਗਿਆ ਸਮੇਂ ਅਨੁਸਾਰ ਤੇ ਉਹ ਨਿੰਮਤ ਸੀ ਸਮੇਂ ਨਾਲ ਕੋਸੇ ਸੁੱਕ ਗਿਆ ਜਿਹੜਾ ਜਿਹਦੇ ਪੱਤੇ ਮਿੱਠੇ ਸੀ ਤੇ 1991 ਦੇ ਵਿੱਚ ਜਦੋਂ ਇੱਥੇ ਸੇਵਾ ਲੱਗੀ ਆ ਕਾਰ ਸੇਵਾ ਲੱਗੀ ਆ ਜਿਹੜਾ ਇਹ ਆਪਾਂ ਸਥਾਨ ਬਣਿਆ ਦੇਖਦੇ ਆ ਤਾਂ ਜਦੋਂ ਇਹ heṭha ਤੋਂ ਪੁੱਟਿਆ ਗਿਆ ਸਾਰਾ ਕਿਉਂਕਿ ਡੁੰਗਿਆ ਭਰ ਕੇ heṭha ਸਰੀਆ ਭਰ ਕੇ ਲਿਆਉਣਾ ਸੀ ਤਾ ਉਹਦੇ ਵਿੱਚੋਂ ਬਾ ਕਾਇਦਾ ਉਹ ਜਿਹੜੀ ਗਾਗਰ ਸੀ ਛੋਟੀ ਗਾਗਰ ਸੀ ਉਹ ਖਰੀ ਹੋਈ ਸੀ ਜਿਹਦੇ ਚ ਹਸਤਾਏ ਸੀ 2-3 ਕਿਲੋ ਵਜਨ ਦਾ ਹੈ ਹਸਤਾ ਤੇ ਰਾਖ ਉਹਦੇ ਵਿੱਚੋਂ ਨਿਕਲੀ ਤੇ ਇੱਕ ਵੱਡੀ ਗਾਗਰ ਸੀ ਜਿਹੜੀ ਸਾਰਾ ਅੰਗੀਠਾ ਭਰ ਕਰਕੇ ਦੁਆਰਾ ਜੋਤੀ ਸਰੂਪ ਅਜੇ ਵੀ ਸ਼ੋਭਤਾ ਉੱਥੇ ੇਠਾਂ ਸੋ ਇੱਥੇ ਵੀ ਹਸਤਾ ਇਸ ਟਾਈਮ ਵੀ ਉਸ ਤੋਂ ਬਾਅਦ ਜਦੋਂ ਸੇਵਾ ਪੂਰੀ ਹੋਏ ਤਾਂ ਫਰਸਾ ਲਾਉਣ ਲੱਗੇ ਤਾਂ ਕੰਚ ਦੇ ਵਰਤਮਾਨ ਦੇ ਵਿੱਚ ਉਹ ਜਿਹੜੇ ਇਸ ਜਗ੍ਹਾ ਤੇ ਦਵਾ ਦਿੱਤੇ ਸੋ ਹੁਣ ਸੰਗਤਾਂ ਇੱਥੇ ਨਸ ਸਮਸਤਕ ਹੁੰਦੀਆਂ ਨੇ ਇੱਕ ਜੋ ਪੈੜ ਦੇ ਵੀ ਦਰਸ਼ਨ ਕਰਨ ਨੂੰ ਮਿਲਦੇ ਨੇ ਇਹ ਪੈੜ ਮਾਤਾ ਗੁਜਰ ਕੌਰ ਜੀ ਦੀ ਆ ਜਿਹੜਾ ਬਾਬਾ ਆਰਮ ਸਿੰਘ ਜੀ ਇੱਥੇ ਤਕਰੀਬਨ 1960 ਈਸਵੀ ਦੇ ਵਿੱਚ ਇੱਥੇ ਸੇਵਾ ਕਰਿਆ ਕਰਦੇ ਸੀ ਤੇ ਉਹ ਉਹਨਾਂ ਨੂੰ ਰਾਤ ਨੂੰ ਦਰਸ਼ਨ ਹੋਏ ਮਾਤਾ ਗੁਜਰ ਕੌਰ ਜੀ ਜਿਸ ਤਰ੍ਹਾਂ ਤੁਰੇ ਆਉਂਦੇ ਨੇ ਤੇ ਨਾਲ ਇੱਕ ਇੱਕ ਉਂਗਲੀ ਦੇ ਨਾਲ ਇੱਕ ਹੱਥ ਦੇ ਨਾਲ ਬਾਬਾ ਜੋਰਾਵਰ ਸਿੰਘ ਜੀ ਤੇ ਦੂਜੇ ਹੱਥ ਦੇ ਨਾਲ ਬਾਬਾ ਫਤਿਹ ਸਿੰਘ ਜੀ ਤੁਰੇ ਆ ਰਹੇ ਨੇ ਤਾਂ ਜਦੋਂ ਦਿਨ ਚੜ੍ਹੇ ਉਹ ਦੇਖਿਆ ਤਾਂ ਉਹ ਬਾ ਕਦਾ ਪੜਾ ਸੀ ਪਰ ਇਹ 1991 ਦੇ ਵਿੱਚ ਜਦੋਂ ਇੱਥੇ ਕਾਰ ਸੇਵਾ ਚੱਲੇ ਤਾਂ ਉਹ ਪੜਾ ਪੰਜ ਪੜਾ ਨਸ਼ਟ ਹੋ ਗਿਆ ਟੁੱਟ ਗਿਆ ਮਤਲਬ ਤੇ ਇੱਕ ਪੈੜ ਬਚ ਗਈ ਜਿਹੜੀ ਅੱਜ ਵੀ ਜਿਹਦੇ ਦਰਸ਼ਨ ਹੁੰਦੇ ਨੇ ਸੋ ਸਤਿਗੁਰੂ ਦੀ ਬਹੁਤ ਵੱਡੀ ਕਿਰਪਾ ਹੈ ਇੱਕ ਇੱਥੇ ਇਹ ਜਦੋਂ ਸਰੋਵਰ ਬਣਿਆ ਤਕਰੀਬਨ ਇਹ ਸਰੋਵਰ 2015 ਦੇ ਵਿੱਚ ਬਣਿਆ ਤਾਂ ਇੱਥੇ ਇਸ ਜੜੀ 6-7 ਫੁੱਟ ਡੁੱਗਾ ਜਦੋਂ ਸਰੋਵਰ ਪਟਿਆ ਗਿਆ ਤਾਂ ਇਹਦੇ ਵਿੱਚ ਹੇਠਾਂ ਤੋਂ ਜਾਂ ਸੱਡਾ ਤੋਂ ਕਿਤੋਂ ਜਲ ਪ੍ਰਗਟਨੇ ਹੋਇਆ ਜਿਹੜੀ ਦਰਬਾਰ ਸਾਹਿਬ ਵਾਲੀ ਬਾਹੀ ਆ ਜਿੱਥੇ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਸਮੇਂ ਸशोਭਤ ਨੇ ਉਹਦੇ ਸਾਹਮਣੇ ਜਲ ਕੇ ਇਹ ਜਲ ਆਪਣੇ ਆਪ ਮਤਲਬ 50 ਲੀਟਰ ਦੇ ਕਰੀਬ ਰੋਜ਼ ਪ੍ਰਗਟ ਹੋ ਜਾਂਦਾ ਸੀ ਤਾ ਇਹ ਜਾਲਤ ਤਕਰੀਹਨ 20 ਦਿਨ ਦੇ 15 20 ਦਿਨ ਚੱਲਦਾ ਰਿਹਾ ਉਸ ਤੋਂ ਬਾਅਦ ਇਹ ਢਿਗਾ ਡਿਗ ਪੀਆ ਤੇ ਉਹ ਜਾਲ ਜਣ ਦੀ ਢਿਗਾ ਦਾ ਪਾਣੀ ਸੁੱਕੀ ਗਿਆ ਤੇ ਫਿਰ ਇਸ ਸਮੇ ਇਹ ਪੱਕਾ ਸਰੋਵਰ ਮਤਲਬ ਬਣ ਕੇ ਤਿਆਰ ਆ ਸੰਗਤਾ ਜਰ ਉਦੋਂ ਵੀ ਘਰਾਂ ਨੂੰ ਜਲ ਲੈ ਕੇ ਜਾਂਦੇ ਸੀ ਸੋ ਉਹ ਮੂਵੀ ਵੀ ਜੇ ਆਪਾਂ ਗੁਰਦੁਆਰਾ ਮਨਜੀਤ ਸਾਹਿਬ ਟੀਵੀ ਤੇ ਯੂਟਿਊਬ ਤੇ ਜਾਂ ਫੇਸਬੁੱਕ ਤੇ ਆਪਾਂ ਉਹਦੇ ਦਰਸ਼ਨ ਕਰ ਸਕਦੇ ਆ ਉਹ ਉਹਦੇ ਉਹ ਬਣੀ ਹੋਈ ਆ ਬਾकायदा ਉਹਦੇ ਵਿੱਚ ਪਾਣੀ ਦਿਖਦਾ ਹੈ ਸੋ ਹੁਣ ਜਿਹੜਾ ਨਗਰ ਕੀਰਤਨ ਤਕਰੀਬਾ ਇਹ 2004 ਤੋਂ ਸ਼ੁਰੂ ਹੋਇਆ ਏ ਮਹਾਰਸ਼ੀ ਦੀ ਸ਼ਰਧਾ ਜਾਦਗਰ ਨਗਰ ਕੀਰਤਨ ਦੇ ਨਾਲ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਇਹ 14 ਪਉ ਨੂੰ ਤੇ ਇੱਥੇ ਕੀ 29 ਦਸੰਬਰ ਨੂੰ ਉੱਥੋਂ ਚੱਲੇਗਾ ਤੇ ਇੱਥੇ ਆ ਕਰਕੇ ਇਹ ਸੰਪੂਰਨਤਾ ਹੁੰਦੀ ਹੈ ਨਗਰ ਕੀਰਤਨ ਦੀ ਜਿਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਸਮੂਲੀਅਤ ਕਰਦੀਆਂ ਨੇ ਐਸਜੀਪੀਸੀ ਅਤੇ ਸੰਤ ਮਹਾਪੁਰਸ਼ ਵੱਡੇ ਵੱਡੇ ਪੰਥਕਨ ਮੈਂਦੇ ਹੁੰਦੇ ਨੇ